ਜੀ ਲੀ ਰੋਬੀ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਜਿੰਨੀ ਦਫਾ ਵੀ ਤੁਸੀਂ ਸਪੈਸ਼ਲ ਸੈਸ਼ਨ ਸਰ ਸੱਦੇ ਨੇ ਨਿਕਲੇ ਸਾਰੇ ਬੇਸਿਕ ਤਾਈ ਤੁਸੀਂ ਫੇਰ ਸੱਦੇ ਆ ਅਸੀਂ ਪਹਿਲੇ ਵੀ ਤੁਹਾਨੂੰ ਸਪੋਰਟ ਕੀਤੀ ਹੈ ਹੁਣ ਵੀ ਕਰਾਂਗੇ ਹੁਣ ਵੀ ਤੁਹਾਡੀ ਸਪੋਰਟ ਅਸੀਂ 100% ਦੀ ਕਰਾਂਗੇ ਆ ਮੇਰੇ ਕੋ ਇੱਕ ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹਨਾ ਸਾਰੇ ਪੰਜਾਬ ਨੂੰ ਜਦੋਂ ਤੁਹਾਡੀ ਸਰਕਾਰ ਬਣੀ ਸਰ ਮਾਰੀਜ਼ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ ਪਹਿਲੀ ਅਪ੍ਰੈਲ ਨੂੰ ਪਹਿਲੀ ਗੱਲ ਤੇ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨੌਨ ਸੀਰੀਅਸਨੈਸ ਕਰਨ ਜਾਣੀ ਜਾਂਦੀ ਹੈ ਬਾਜਵਾ ਜੀ ਇੱਕ ਮਿੰਟ ਦੀ ਦੋ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸਾਹਿਬਾ ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲਡਸ ਦੀ ਗੱਲ ਕਰਦੇ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ ਇਨਾ ਨੁਕਸਾਨ ਹੋਇਆ ਉੱਥੇ ਚਲੋ ਆ ਛੱਡ ਲੈਨੇ ਆਪਾਂ ਨਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ ਆਪਾਂ ਫੇਰ ਤੇ ਉਸੇ ਕੁੱਕੜ ਖੇ ਦੇ ਵਿੱਚ ਹੀ ਨਿਕਲ ਜਾਣਾ ਟਾਈਮ ਕੀ ਫਾਇਦਾ ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ ਤਿੰਨ ਕਰੋੜ ਲੋਕ ਦੇਖ ਰਹੇ ਬਾਜਵਾ ਜੀ ਚਲੋ ਜੀ ਰਾਜਨੀਤੀ ਨਹੀਂ ਆਪਾਂ ਇੱਥੇ ਪੋਜ਼ਿਟਿਵ ਲਈ ਆਏ ਹਾਂ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ ਮੈਂ ਤੇ ਤੁਹਾਨੂੰ ਬੇਨਤੀ ਕਰਨਾ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜੀ ਜਦੋਂ ਵੀ ਪੰਜਾਬ ਦੇ ਹੱਕ 'ਚ ਦੇਸ਼ ਦੇ ਹੱਕ 'ਚ ਕੋਈ ਗੱਲ ਹੈ ਹੀ ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿੰਦਾ ਮੇਰਾ ਮਕਸਦ ਹੈ ਹੁਣ ਵੀ ਅਸੀਂ ਸਪੋਰਟ ਕਰਾਂਗੇ 20000 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ 'ਮੈਂ ਸਹਿਮਤ ਹਾਂ ਨਿਰਾ 8% ਦੀ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੇ ਕੋਲ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਹਦੇ ਮੁਤਾਬਕ 9041 ਕਰੋੜ ਰੁਪਇਆ ਤੁਹਾਡੇ ਕੋਲ ਹੈ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਇਹ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ ਅੱਛੀ ਗੱਲ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੂੰ ਇੱਕ ਗੱਲ ਦੱਸੋ ਉਹ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਕੋਈ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਲੀਡਰ ਆਪੋਜੀਸ਼ਨ ਜਿੱਦਾਂ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲੀਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਸਾਹਿਬ ਗਰੀਬ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਲੀਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ ਕੁਰਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੋਈ ਰੀਹੈਬਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੱਤਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਟੇਸ਼ਨ ਕਿੱਥੋਂ ਨਹੀਂ ਤੋਂਦੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐ ਇੱਥੇ ਕਲੀਅਰ ਕੀਤਾ ਜਾਵੇ ਸਾਨੂੰ ਸਾਨੂੰ ਦੱਸਿਆ ਜਾਵੇ કે જે 31 માર્ચ 2023 તક 9000 કરોડ રૂપિયા તવાડે કોલ સી જે데 وچ 75 25 થી રેશિયો ચાંદા 75% સેન્ટર تے 25% તુસી પાણા ઓ દસો પૈસા કિતھے પહેલે નંબર 1 બીજી گل गोयल સા બહોત અچھے ઓ गोयल સા બ તાનુ તો તાડે પઠાણ માજરેને કહતા જવાબદાર હો તુસી કે ઉને ડેસ્ક કરો ઓ એક બચ્ચા ચાલો તવાડે વાલ કર લેના જી તાનુ મે કર લેના ਖੋਪੜ ਜੀ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਤੇ ਸਾਰਾ ਪੰਜਾਬ ਮੰਗਦਾ ਸਪੀਕਰ ਸਾਹਿਬ ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ ਬਹੁਤ ਹੱਦ ਤੱਕ ਰਿਸਪੌਂਸਿਬਿਲਟੀ ਡਾਇਰੈਕਟਲੀ ਮਿਸਟਰ ਗੋਇਲ ਜੀ ਤੇ ਕ੍ਰਿਸ਼ਨ ਕੁਮਾਰ ਜੀ ਇਸ ਇਰੀਗੇਸ਼ਨ ਵਿਭਾਗ ਦੇ ਇਹ ਸੁੱਤੇ ਸੀ ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ ਮੈਂ ਦਾਵੇ ਨਾ ਕਹਿ ਸਕਦਾ ਤੁਸੀਂ ਮੇਰੇ ਏਰੀਆ ਦੀ ਗੱਲ ਕਰ। ਆ ਮੈਂ ਪਾੜਾ ਸਾਹਿਬ ਤੇ ਮੈਂ ਜਾ ਕੇ ਆਇਆ। ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ। ਕਪੂਰਥਲੇ ਮੈਂ ਜਾ ਕੇ ਆਇਆ ਜਿਸ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ ਇੰਟਰਨਲ ਡਰੇਨਸ ਸਾਡੇ ਮਹਿਕਮੇ ਨੇ ਸਾਫ ਕੀਤੀਆਂ ਇੱਥੇ ਹਾਊਸ ਚ ਜੋ ਆਪ ਦਿੰਦੇ ਕਿਹਾ ਸੀ ਇਹ ਝੁੱਤ ਨਾਲ ਸਾਲਾਂ ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਅਵੇ ਨਾਲ ਐਜ਼ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬਲਿਆ ਤੇ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਖੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚੇ ਕਿੜਾ ਤੋ ਆਣੀ ਬਰਸ਼ਾਤ ਪੈਣੀ ਨਿਕਲ ਜਾਣੀ ਓ ਇੱਕ ਮਿੰਟ ਯਾਰ ਗੱਲ ਬਹਿ ਕਰ ਇਧਰ ਆਪਣਾ ਚੇਅਰ ਉਹ ਡੈਸਕ ਕਰੋ ਹਾ ਕੋਹਲ ਸਾਹਿਬ ਬੋਲਦੇ ਨਹੀਂ ਕੀਤਾ ਨਹੀਂ ਚੂੰਚਾ ਕਰੋਗੇ ਤਾਂ ਇੰਨਾ ਰੌਲਾ ਹੀ ਥੋਪਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰੰਜੀਤ ਸਾਗਰ ਡੈਮ ਤੇ ਆਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ ਤੁਸੀਂ ਅਜੇ ਪਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਨੇ ਨਾ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਚ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ ਗਿਆ ਹਾਂ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇੱዚ ਥੇ ਹੀ ਇਜ਼ ਨਾਟ ਥੇਰ ਅੱਜ ਰੀਹੈਬਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਦੈਟ ਸੈਲਰੀ ਵੇਰਸ ਕ੍ਰਿਸ਼ਨ ਕੁਮਾਰ ਹੀ ਇਜ਼ ਨਾਟ ਥੇਰ ਆ ਸੀਰੀਅਸਨੈਸ ਆਫ ਦਿ ਗਵਰਨਮੈਂਟ ਜਸਟ ਸਪੈਰ ਬਿਫੋਰ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਲਨ ਸਾਹਿਬ ਵੀ ਨਹੀਂ ਸੀ ਲੱਪਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ 24 ਰਾਤ 24 ਅਗਸਟ ਦੀ ਗੱਲ ਮੈਂ ਕਰ ਰਿਹਾ 524.79 ਮੀਟਰਸ ਦੇ ਪਰ ਤਕਰੀਬਨ 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉੱਥੋਂ ਤੱਕ ਤੇ ਪਾਣੀ ਸੀ ਜੀ ਇਨਨ ਨੂੰ ਬਕਾਇਦਾ ਤੌਰ ਤੇ ਅਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲ ਵਧ ਹੋਈ ਹੈ ਬਟ ਦੇ ਵਰ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਦੇ ਵਾਸਤੇ ਮੈਂ ਦਿੱਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡਰੀਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ ਇਹ ਤੇ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਇਹ ਨਾ ਤੇ ਦਾ ਆਪਣਾ ਬੈਠਾ ਜਿਵੇਂ ਲੇਵ ਪ੍ਰਪੇਡ ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ ਕੋਈ ਤੁਹਾਡੇ ਵਿੱਚ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੇ ਉਹ ਪਾਣੀਆਂ ਦਾ ਰਫਲਾ ਆ ਗਿਆ ਜੀ ਮੈਂ ਇੱਥੇ ਦੀ ਸੈਂਟਰ ਦੀ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਨਹੀਂ ਸਰ ਵਾਈਡ ਅਪ ਉਹਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਾ ਦਾ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਹਿਬ ਆ ਵੀ ਕੋਈ ਗੱਲ ਹੈ ਜੀ ਸਰ ਜੀ ਅਸਲੀਅਤ ਦੇ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੈਂ ਤੁਹਾਨੂੰ ਹੁਣੇ ਦੱਸ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੋਹਣਾ ਜੀ ਇੱਕ ਮਿੰਟ ਰੁਕੋ ਮੇਰਾ ਇਹ ਗੱਲ ਜਿਹੜੀਆਂ ਮੇਰੀਆਂ ਤੁਸੀਂ ਜਿਹੜੀ ਗੱਲ ਮੈਨੂੰ ਪੁੱਛਿਓ ਤਾਂ ਮੈਨੂੰ ਦੱਸ ਲੈਣ ਦਿਓ 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ ਨੇ ਨਹੀਂ ਤੁਸੀਂ ਗੱਲ ਕਰੋ ਪਰ ਲੇਕਿਨ ਤੁਸੀਂ ਦੇਖੋ ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰ ਲੋਗ ਮੈਂਬਰ ਹੋ ਤੁਸੀਂ ਸੋ ਤੁਸੀਂ ਗਾਗਰ ਦੇ ਵਿੱਚ ਸਾਦਰ ਵੀ ਪੜ ਸਕਦੇ ਹੋ ਤੁਸੀਂ ਕਰੋ ਕਰੋ ਪਲੀਜ਼ ਯੂਰ ਸ਼ਿਫਟਿੰਗ ਦੀ ਬਲੇਮ ਨਾ ਦੀ ਇੱਕ ਮਿੰਟ ਨਾ ਦੀ ਇਰੀਗੇਸ਼ਨ ਮਿਨਿਸਟਰ ਇਸ ਟ੍ਰਾਈਿੰਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕੇ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਖੜਾ ਦੀ ਤੇ ਪਾਉਂਗਦੀ ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ ਉੱਠ ਅੱਛਾ ਦੋ ਤਿੰਨ ਜਣੇ ਸਸਪੈਂਡ ਕਰਤੇ ਕੈਸ਼ ਦਿਓ ਇੱਕ ਸਸਪੈਂਡ ਤਾਂ ਕੋਲ ਸਾਹਿਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ ਇਥੇ ਸਸਪੈਂਡ ਕਰਦੀ ਲੋਡ ਸ਼ੇਅਰ ਸੰਚੀਫ ਜੀ ਨੇ ਨੂੰ ਓਏ 8 8000 ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਕੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅੰਮ੍ਰਿਤਸਰ ਹੋਇਆ ਜੇ ਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲਿਟੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂਅਰ ਚੀਫ ਇੰਜੀਨੀਅਰ ਹੂ ਥਿੰਕਸ ਹੀ ਇਜ਼ ਦੀ ਬਿਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਜੇ ਜਿਹੜੀ ਅਜੇ ਨਹੀਂ ਆਈ ਸੀ ਅਜੇ ਤਾਂ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਪਦਾ ਕੰਮ ਤੋਂ 1 ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਲਓ ਵਾਈਂਡ ਅਪ ਕਰ ਲਓ ਯੂ ਹੈਵ ਟੇਕਨ 9 ਮਿੰਟ ਚੱਪ ਆ ਜਿਹੜੀ 26 ਦੀ ਰਾਤ ਹੈ ਉਹ ਦਿਨ ਨੇ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਾਣਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਉਹ ਜਿੱਥੇ 25 ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ ਤੁਹਾਡੇ ਫਲੱਡ ਗੇਟ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਿਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੈਂਟਲ ਚੱਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਵੀ ਉੱਥੇ ਹੁੜਾ ਚਾਹੀਦਾ ਹੀ ਉਹ ਹਸਪਤਾਲ ਦਾਖਲ ਹੋ ਗਿਆ ਠੀਕ ਹੈ ਨਕਮੀ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਇਹਨਾਂ ਨੂੰ ਠੀਕ ਹੈ ਤੁਹਾਡਾ ਟਾਈਮ ਹੋ ਗਿਆ ਜੀ